Hello friend, very very good morning. Time ਹੋ ਗਿਆ ਇੱਥੇ ਸਾਢੇ ਅੱਠ ਵਜੇ ਦਾ ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰ ਲਈਏ। ਤੇ ਇੱਕ ਰੂਮ ਦੀ dusting ਹੋ ਗਈ ਸੀਗੀ ਕੱਲ, ਪਰਦੇ ਕਰਟਨ ਵਗੈਰਾ ਧੋ ਦਿੱਤੇ ਸੀਗੇ ਤੇ ਅੱਜ ਦੂਸਰੇ ਰੂਮ ਦੇ ਕਰਟਨ ਜਿਹੜੇ ਉਤਾਰ ਕੇ ਮੈਂ ਰੱਖੇ ਹੋਏ ਆ। ਇੱਕ ਲੋਡ ਮੇਰਾ ਨਿਕਲ ਗਿਆ, ਦੂਸਰਾ ਮੈਂ ਪਾ ਦਿੱਤਾ ਹੈ। ਤੇ ਮੈਂ ਕਿਹਾ ਚਲੋ ਵਲੌਗ ਸ਼ੁਰੂ ਕਰ ਲਈਏ ਤੇ ਅੱਜ ਜੋ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਤੇ ਇੱਥੇ ਹੁਣ ਮੈਂ ਪੀ ਰਹੀ ਸੀ ਚਾਹ, ਮੈਂ ਕਿਹਾ ਥੋੜੀ ਚਾਹ ਪੀ ਲਾਂ। ਤੇ ਵਰਿਆਮ ਨੂੰ ਸਵੇਰੇ ਸਕੂਲ ਭੇਜਣਾ ਸੀ, ਉਹਨੂੰ ਹੋ ਗਿਆ ਫੀਵਰ, ਫਿਰ ਨਹੀਂ ਭੇਜਿਆ। ਅੱਜ ਇਸ ਰੂਮ ਨੂੰ ਜਿਹੜਾ ਸਾਫ਼ ਕਰਾਂਗੀ ਤੇ ਬਾਕੀ ਘਰ ਦੇ ਜਿਹੜੇ ਵੀ ਕੰਮ ਹੋਣਗੇ ਉਹ ਤੁਹਾਨੂੰ ਦਿਖਾਵਾਂਗੀ। ਤੇ ਬਾਹਰ ਦਾ ਤੁਹਾਨੂੰ ਦਿਖਾਉਂਦੀ ਆ ਕਿ ਮੈਂ ਜਿਹੜੇ ਕੱਪੜੇ ਵਗੈਰਾ ਧੋਤੇ ਨੇ ਉਹਨਾਂ ਨੂੰ ਉਤਾਰਾਂਗੀ, ਜੇ ਸੁੱਕ ਗਏ ਤੇ ਉਤਾਰਾਂਗੀ। ਤੇ ਇੱਥੇ ਜਿਹੜੇ ਪਾਏ, ਇੱਥੇ ਪਰਦੇ ਜਿਹੜੇ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਹੈ। ਤੇ ਰਾਤ ਮੇਰੀ ਹਿੰਮਤ ਹੀ ਨਹੀਂ ਪਈ ਕਿ ਮੈਂ ਇਹਨਾਂ ਨੂੰ ਬੰਨ੍ਹ ਕੇ ਰੱਖ ਲਾਂ, ਤੇ ਹੋ ਗਿਆ ਇੱਕਦਮ। ਤੇ ਬਾਕੀ ਜਿਹੜਾ ਛੋਟਾ ਛੋਟਾ ਕੰਮ ਉਹ ਤੇ ਕਰਦੇ ਰਹਿਣਾ। ਤੇ ਇੱਧਰ ਕੱਪੜੇ ਰਾਤੀ ਜਿਹੜੇ ਸੀਗੇ ਮੈਂ ਧੋਤੇ, ਸਰਾਣੇ ਧੋਤੇ ਸੀਗੇ ਤੇ ਚਾਦਰਾਂ ਸੀ, ਕੁਛ ਕਵਰ ਸੀਗੇ ਤੇ ਇਹਨਾਂ ਨੂੰ ਧੋਤਾ। ਤੇ ਇੱਧਰ ਹੁਣ ਮਸ਼ੀਨ ਲਗਾਈ ਹੋਈ ਹੈ, ਕਾਲੇ ਹੋ ਜਾਂਦੇ ਆ ਕਿਉਂਕਿ ਕਿਚਨ ਵਿੱਚ ਹੋਣ ਕਰਕੇ ਨਾ ਤੇ ਬਹੁਤ ਫਰਕ ਪੈਂਦਾ। ਤੇ ਹੁਣ ਮੈਂ ਪਰਦੇ ਧੋ ਲਾਂ, ਪਰਦੇ ਧੋ ਕੇ ਫਿਰ ਇਸ ਤੋਂ ਬਾਅਦ ਅੱਗੇ ਜੋ ਕੰਮ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਤੇ ਅੱਜ ਦੀ ਵਲੌਗ ਦੀ ਸ਼ੁਰੂਆਤ ਹੋ ਗਈ ਆ, ਬਣੇ ਰਹੋ ਇਦਾਂ ਹੀ ਤੁਸੀਂ ਮੇਰੇ ਵਲੌਗ ਦੇ ਨਾਲ। ਤੇ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਕਰਨਾ ਭੁੱਲ ਜਾਂਦੇ ਹੋ, ਲਾਈਕ ਜ਼ਰੂਰ ਕਰ ਦਿਆ ਕਰੋ ਤੇ ਹਾਈਪ ਵੀ ਕਰ ਦਿਆ ਕਰੋ ਕਿ ਤੁਸੀਂ ਬਹੁਤ ਵਧੀਆ ਵਧੀਆ ਭੈਣਾਂ ਮੇਰੇ ਕਮੈਂਟ ਕਰਦੀਆਂ ਨੇ ਤੇ ਮੈਨੂੰ ਬਹੁਤ ਵਧੀਆ ਲੱਗਦਾ। ਜਿਹੜਾ ਮੈਂ ਕੱਲ ਵਲੌਗ ਬਣਾਇਆ ਸੀ ਉਹ ਮੈਂ ਅੱਜ ਅਪਲੋਡ ਕੀਤਾ ਤੇ ਮੈਨੂੰ ਇੰਨਾ ਵਧੀਆ ਲੱਗਾ, ਇੰਨੇ ਇੰਨੇ ਅੱਛੇ ਅੱਛੇ ਕਮੈਂਟ ਆਏ ਨੇ ਭੈਣਾਂ ਦੇ ਤੇ ਬਹੁਤ ਪਿਆਰ ਕਰਦੀਆਂ ਨੇ। ਇੰਨੀ ਵਧੀਆ ਮੇਰੀ YouTube family ਹੈ ਤੇ ਇਦਾਂ ਹੀ ਆਪਣਾ ਸਾਥ ਸਪੋਰਟ ਬਣਾ ਕੇ ਰੱਖਣਾ। ਤੇ ਚਲੋ ਹੁਣ ਕਰਦੇ ਹਾਂ ਅਸੀਂ ਕੰਮ। ਇੱਧਰ ਕੜੀ ਜਿਹੜੀ ਸੀ ਉਹਨੂੰ ਗਰਮ ਕਰਨਾ ਹੈ ਤੇ ਬਰਤਨ ਜਿਹੜੇ ਹੈਗੇ ਉਹ ਨਾਲ ਨਾਲ ਸਾਫ਼ ਕਰ ਲੈਂਦੀ ਹਾਂ। ਉਸ ਤੋਂ ਬਾਅਦ ਫਿਰ ਮੈਂ ਇਸ ਰੂਮ ਦੀ ਜਿਹੜੀ dusting ਵਗੈਰਾ ਸਫਾਈ ਜੋ ਵੀ ਕਰਨਾ ਉਹ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ, ਜੋ ਵੀ ਮੈਂ ਕੰਮ ਕਰਾਂਗੀ ਤੁਹਾਡੇ ਨਾਲ, ਕਿਉਂਕਿ ਦੀਵਾਲੀ ਦੀਆਂ ਸਫਾਈਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਨੇ। ਤੇ ਰਾਤ ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਿੱਥੇ ਸੁੱਤੀ ਹਾਂ ਕਿੱਥੇ ਨਹੀਂ, ਕਿਉਂਕਿ ਬਹੁਤ ਜ਼ਿਆਦਾ ਥੱਕ ਹੋ ਗਿਆ ਸੀਗਾ। ਇੱਕ ਜਿਹੜਾ ਉੱਪਰ ਚੜ੍ਹ ਕੇ ਥੱਲੇ ਉਤਰਨਾ ਪੌੜੀ ਦੇ ਤੇ ਨਾ ਥਕਾਵਟ ਹੋ ਜਾਂਦੀ ਆ, ਪਰ ਮੈਂ ਹਿੰਮਤ ਨਹੀਂ ਹਾਰ। ਇਹ ਹੁੰਦਾ ਕਿ ਮੈਂ ਨਾ ਕਿ ਇਹ ਨਹੀਂ ਕਹਿਣਾ ਕਿ ਜੇ ਮੈਂ ਹਾਏ ਮੈਂ ਠੀਕ ਨਹੀਂ ਆ ਤੇ ਮੈਂ ਕੰਮ ਨਹੀਂ ਕਰਨਾ। ਮੈਨੂੰ ਇਹ ਵਾ ਕਿ ਮੈਂ ਹਿੰਮਤ ਕਰ ਰਹੀ ਹਾਂ ਕਿ ਮੈਂ ਕੰਮ ਕਰਾਂ ਤੇ ਆਪਣੇ ਆਪ ਨੂੰ ਠੀਕ ਰੱਖਾਂ। ਤੇ ਚਲੋ ਮਿਲਦੇ ਹਾਂ ਇੱਦਾਂ ਹੀ ਜੋ ਕੰਮ। ਹਾਂਜੀ ਫਰੈਂਡਸ, ਤੇ ਇੱਥੇ ਮੈਂ ਆ ਗਈ ਅੰਦਰ। ਮੈਂ ਕਿਹਾ ਚਲੋ ਵਰਿਆਮ ਨੂੰ ਉਠਾਇਆ, ਮੈਂ ਕਿਹਾ ਵਰਿਆਮ ਇੱਦਾਂ ਕਰਕੇ ਧੋਬੀ ਆ ਗਿਆ ਤੇ ਤੂੰ ਧੋਬੀ ਨੂੰ ਨਾ ਕੱਪੜੇ ਫੜਾਇਆ। ਤੇ ਕਹਿੰਦਾ ਮੰਮਾ ਤੁਸੀਂ ਮੇਰੇ ਨਾਲ ਚਲੋ, ਐਕਟਿਵਾ ਤੇ ਦੇ ਉਹਨੇ। ਤੇ ਅੱਜ ਸਾਡੀ ਲਾਈਨ ਵਾਲਾ ਧੋਬੀ ਨਹੀਂ ਸੀ, ਪਿਛਲੀ ਲਾਈਨ 'ਚ ਸੀ। ਤੇ ਮੈਂ ਕਿਹਾ ਚਲੋ ਇੰਨੇ ਭਾਰੇ ਹੈਗੇ ਆ ਪਰਦੇ ਤੇ ਮੈਂ ਤੇਰੇ ਨਾਲ ਚੱਲ ਜਾਂਦੀ ਹਾਂ। ਤੇ ਮੈਂ ਸਾਰੇ ਪਰਦੇ ਬੰਨ੍ਹ ਕੇ ਤੇ ਫਿਰ ਦੇ ਕੇ ਆਈ। ਉਸ ਤੋਂ ਬਾਅਦ ਬਾਹਰ ਜਿਹੜੇ ਕੱਪੜੇ ਧੋਣ ਵਾਸਤੇ ਰੱਖੇ ਹੋਏ ਸੀਗੇ ਤੇ ਇਹ ਵਾਲੇ ਪਰਦੇ ਰਹਿ ਗਏ ਸੀ, ਤੇ ਮੈਂ ਕਿਹਾ ਇਹ ਵੀ ਜਿਹੜੇ ਵਰਿਆਮ ਨੇ ਲਾਹ ਦਿੱਤੇ। ਤੇ ਬਾਹਰ ਮੈਂ ਨਾਲ ਨਾਲ ਜਿਹੜੇ ਸੀਗੇ ਸਾਰੇ ਇਹ ਪਰਦੇ ਦੇ ਨਾਲ ਲਾ ਕੇ ਧੋ ਰਹੀ ਸੀਗੀ ਤੇ ਨਾਲ ਫਿਰ ਮੈਂ dusting ਕਰਨ ਲੱਗੀ, ਨਾਲ ਨਾਲ ਕਿਚਨ ਦਾ ਕੰਮ ਥੋੜ੍ਹਾ ਬਹੁਤਾ ਕੀਤਾ। ਤੇ ਕਿਉਂਕਿ ਜਦੋਂ ਦੀਵਾਲੀ ਦੀਆਂ ਸਫਾਈਆਂ ਇੱਕ ਵਾਰੀ ਕਰਨ ਲੱਗ ਜਾਓ ਤਾਂ ਕੰਮ ਬਹੁਤ ਜ਼ਿਆਦਾ ਹੋ ਜਾਂਦੇ, ਇੱਕ ਕੰਮ ਛੇੜੋ ਨਾਲ ਲੱਗਦੇ ਹੋਰ ਬਹੁਤ ਹੋ ਜਾਂਦੇ। ਇੱਥੇ ਇੱਕ ਮੈਂ ਝਾੜੂ ਤੀਲਾਂ ਵਾਲਾ ਲੈ ਲਿਆ ਸੀ। ਤੀਲਾਂ ਵਾਲੇ ਝਾੜੂ ਦੇ ਨਾਲ ਬਹੁਤ ਸੋਹਣੇ ਜਿਹੜੇ ਦੀਵਾਰਾਂ ਜਿਹੜੀਆਂ ਝੜ ਜਾਂਦੀਆਂ, ਕਿਉਂਕਿ ਜੋ ਵੀ ਡਸਟ ਵਗੈਰਾ ਹੁੰਦੀ ਅਸਲ ਵਿੱਚ ਨਾ ਤੀਲਾਂ ਵਾਲੇ ਝਾੜੂ ਦੇ ਨਾਲ ਹੀ ਸਾਫ਼ ਹੁੰਦੀ ਹੈ। ਤੇ ਮੈਂ ਦੋਨੋਂ ਝਾੜੂ ਲੈ ਲਏ ਸੀਗੇ ਤੇ ਜਿੱਥੋਂ ਜਾਲੇ ਵਗੈਰਾ ਦੂਸਰੇ ਝਾ ਫੁੱਲ ਝਾੜੂ ਦੇ ਨਾਲ ਲੱਥ ਜਾਂਦੇ ਸੀ ਬਰੀਕ ਵਾਲੀ ਜਗ੍ਹਾ ਤੋਂ, ਤੇ ਬਾਕੀ ਤੀਲਾਂ ਵਾਲੇ ਝਾੜੂ ਇੱਕਦਮ ਸਾਰੀਆਂ ਦੀਵਾਰਾਂ ਤੇ ਛੱਤਾਂ ਤੇ ਚੰਗੀ ਤਰ੍ਹਾਂ ਮਾਰ ਕੇ ਤੇ ਇੱਧਰ ਵਾਲੇ ਵੀ ਪਰਦੇ ਮੈਂ ਲਾਹ ਦਿੱਤੇ ਸੀਗੇ। ਤੇ ਨਾਲ ਨਾਲ ਮੇਰੇ ਪਰਦੇ ਧੁੱਪ ਰਹੇ ਸੀ, ਨਾਲ ਨਾਲ ਮੈਂ dusting ਕਰ ਰਹੀ। dusting ਕੀਤੀ ਤੇ ਇੰਨੀ ਡਸਟ ਹੋਈ ਨਾ ਕਿ ਦੇਖ ਲਓ ਰੋਜ਼ ਇੰਨੀ ਸਫਾਈ ਕਰਦੇ ਹਾਂ ਤੇ ਤਾਂ ਵੀ ਦੇਖ ਲਓ ਹਫ਼ਤੇ ਬਾਅਦ ਤੇ ਮੈਂ ਉੱਪਰ ਜਿਹੜੀਆਂ ਇਹ ਉੱਪਰ ਬਣੀਆਂ ਪਰਛੱਤੀਆਂ ਇਹਨਾਂ 'ਤੇ ਕੱਪੜਾ ਮਾਰਦੀ ਮਾਰਦੀ ਹਾਂ ਤੇ ਲੂਈ ਜਿਹੀ ਆ ਜਾਂਦੀ ਆ ਤੇ ਇੰਨਾ ਨਹੀਂ ਨਿਕਲਿਆ ਸੀ, ਪਰ ਫਿਰ ਅਲਮੀਰਾ ਜਿਹੜੀਆਂ ਸੀ ਸਾਰੀਆਂ ਅੱਗੇ ਪਿੱਛੇ ਕਰਕੇ ਉਹਨਾਂ ਦੇ ਪਿੱਛੋਂ ਚੰਗੀ ਤਰ੍ਹਾਂ ਝਾੜ ਕੇ ਤੇ ਸਾਫ਼ ਕਰਕੇ ਫੇਰ ਰੱਖੀਆਂ। ਤੇ ਇਹ ਵੀ ਮੈਂ ਅਲਮੀਰਾ ਜਿਹੜੀਆਂ ਸਾਫ਼ ਕਰਦੀ ਹੁੰਦੀ ਹਰ ਵਾਰੀ ਕਿ ਮਿੱਠਾ ਸੋਡਾ ਪਾ ਕੇ, ਥੋੜ੍ਹਾ ਹਾਰਪਿਕ ਪਾ ਕੇ, ਥੋੜ੍ਹਾ ਸਰਫ ਐਕਸਲ ਪਾ ਕੇ ਤੇ ਇਹ ਇਹਨੂੰ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ ਇਹਦੇ ਨਾਲ। ਤੇ ਇਹ ਫਿਰ ਮੈਂ ਸਾਰੇ ਹੀ ਝਾੜੂ ਲਗਾ ਦਿੱਤਾ। ਤੇ ਆਪ ਕੰਮ ਕਰਨ 'ਚ ਇੰਨਾ ਸਕੂਨ ਮਿਲਦਾ ਨਾ, ਬਹੁਤ ਵਧੀਆ। ਜਿਹੜਾ ਕੰਮ ਅਸੀਂ ਆਪ ਕਰ ਲੈਂਦੇ ਹਾਂ ਨਾ, ਕੰਮਾਂ ਵਾਲੀਆਂ ਕੋਲ ਨਹੀਂ ਹੁੰਦਾ, ਕਿ ਇੱਕ ਕੰਮ ਦੱਸ ਦੱਸ ਕੇ ਕਰਾਉਣਾ ਤੇ ਇੱਕ ਕੰਮ ਜਿਹੜਾ ਖੁਦ ਕਰ ਲੈਣਾ। ਸੱਚੇ ਪਾਤਸ਼ਾਹ ਇਹੀ ਕਹਿੰਦੇ ਕਿ ਤੰਦਰੁਸਤੀ ਬਖਸ਼ੇ ਤੇ ਆਪ ਕੰਮ ਕਰੇ ਬੰਦਾ, ਹੈ ਨਾ। ਤੇ ਇੱਥੋਂ ਉਸ ਤੋਂ ਬਾਅਦ ਮੈਂ ਝਾੜੂ ਲਗਾਉਣ ਤੋਂ ਬਾਅਦ ਫਿਰ ਸਾਰੇ ਬੈੱਡ ਵਗੈਰਾ ਝਾੜ ਦਿੱਤਾ ਸੀ ਤੇ ਫੋਟੋਆਂ ਵਗੈਰਾ ਜਿਹੜਾ ਜਿਹੜਾ ਸਮਾਨ ਸੀਗਾ, ਫੁੱਲ ਵਗੈਰਾ ਸਾਰੇ ਮੈਂ ਜਿਹੜੇ ਧੋ ਆਈ ਸੀ ਬਾਹਰ। ਤੇ ਇੰਨਾ ਕੰਮ ਕਰਦਿਆਂ ਹੀ ਮੈਨੂੰ ਇੱਥੇ ਇੱਕ ਡੇਢ ਵੱਜ ਗਿਆ ਸੀਗਾ। ਤੇ ਦਾਲ ਸਬਜ਼ੀ ਵੈਸੇ ਪਈ ਸੀ ਤੇ ਮੈਂ ਮਾਂਹ ਔਰ ਰਾਜਮਾਂਹ ਜਿਹੜੇ ਭੇਂ ਕੇ ਰੱਖੇ ਹੋਏ ਸੀ। ਇੱਧਰੋਂ ਫਿਰ ਮੈਂ ਸਾਰੇ ਹੀ ਉੱਪਰ ਛੱਤੀਆਂ ਦੇ ਉੱਤੇ ਕੱਪੜਾ ਵੀ ਮਾਰਤਾ ਗਿੱਲਾ ਕਿ ਜਿਹੜੀ ਡਸਟ ਥੋੜ੍ਹੀ ਬਹੁਤੀ ਹੋਏਗੀ ਉਹ ਵੀ ਸਾਫ਼ ਹੋ ਜਾਏਗੀ। ਪਹਿਲਾਂ ਝਾੜੂ ਤੇ ਲਾਇਆ, ਫਿਰ ਸਾਰੇ ਰੇਲਿੰਗ ਵਗੈਰਾ ਜਿੰਨੀਆਂ ਵੀ ਕਰਟਨ ਦੇ ਜਿਹੜੀਆਂ ਪਾਈਪ ਸੀਗੇ ਸਾਰੀਆਂ ਨੂੰ ਸਾਫ਼ ਕੀਤਾ। ਫਿਰ ਮੈਂ ਆ ਗਈ ਕਿਚਨ 'ਚ ਤੇ ਮੈਂ ਦੇਖਿਆ ਸਰਫ ਖਤਮ ਹੋ ਗਿਆ ਸੀ ਬਾਹਰ, ਤੇ ਫਿਰ ਉਹ ਮੈਂ ਜਿਹੜੇ ਸਰਫ ਸੀ ਉਹਨਾਂ ਨੂੰ ਪਾਇਆ ਵਿੱਚ ਡੱਬੇ ਦੇ ਵਿੱਚ, ਰੀਫਿਲ ਕਰ ਦਿੱਤਾ। ਤੇ ਹੋਰ ਚੀਜ਼ਾਂ ਸੀ ਇੱਕ ਦੋ ਜਿਹੜੀਆਂ ਦਾਲਾਂ ਸੀ ਉਹ ਪਾਉਣ ਵਾਲੀਆਂ ਉਹ ਪਾਈਆਂ। ਤੇ ਬਾਕੀ ਫਿਰ ਮੈਂ ਬਰਤਨ ਸਾਫ਼ ਕਰਨ ਲੱਗੀ। ਇਹ ਬਰਤਨ ਸਵੇਰ ਦੇ ਸੀਗੇ ਕਿਉਂਕਿ ਮੈਂ ਝਾੜਨ ਲੱਗ ਗਈ, ਬਰਤਨ ਪਏ ਸੀ ਮੇਰੇ। ਫਿਰ ਇਹ ਝਾੜਨ ਤੋਂ ਬਾਅਦ ਇਹ ਪੋਚਾ ਲਗਾਉਣਾ ਸੀ ਤੇ ਮੈਂ ਇਹ ਬਰਤਨ ਸਾਫ਼ ਕਰਨ ਲੱਗੀ। ਇੱਥੇ ਵਰਿਆਮ ਕਹਿਣ ਲੱਗਾ, ਮੰਮਾ ਮੈਨੂੰ ਪੀਜ਼ਾ ਖਾਣਾ, ਪਾਪਾ ਪੀਜ਼ਾ ਮੰਗਾਓ। ਤੇ ਇੱਥੇ ਵਰਿਆਮ ਨੇ ਪੀਜ਼ਾ ਲਿਆਂਦਾ ਤੇ ਪੀਜ਼ਾ ਖਾਧਾ। ਫਿਰ ਨਾਲ ਅਸੀਂ ਚਾਹ ਬਣਾਈ, ਉਹ ਖਾ ਲਈ ਦੁਪਹਿਰ ਨੂੰ। ਤੇ ਫਿਰ ਮੈਂ ਪੱਖੇ ਸਾਫ਼ ਕੀਤੇ ਸਾ ਇੱਧਰ ਦੇ ਦੋਨਾਂ ਰੂਮਾਂ, ਇਸ ਰੂਮ ਦੇ ਦੋ ਪੱਖੇ ਜਿਹੜੇ ਇਹ ਸਾਫ਼ ਕੀਤੇ। ਵਾਈਟ ਪੱਖੇ ਹੋਣ ਕਰਕੇ ਬਹੁਤ ਜਲਦੀ ਗੰਦੇ ਹੋ ਜਾਂਦੇ ਨੇ ਕਿ ਹਫ਼ਤੇ ਹਫ਼ਤੇ ਬਾਅਦ ਮੈਨੂੰ ਕਰਨੇ ਹੀ ਪੈਂਦੇ, ਪਰ ਇੱਕ ਵਾਰੀ ਮੈਂ ਚੰਗੀ ਤਰ੍ਹਾਂ ਸਰਫ ਵਗੈਰਾ ਦੇ ਨਾਲ ਲੈ ਕੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤੇ। ਉਸ ਤੋਂ ਬਾਅਦ ਇਹ ਸ਼ੀਸ਼ੇ ਵਗੈਰਾ ਮੈਂ ਸਾਰੇ ਸਾਫ਼ ਕੀਤੇ, ਉੱਪਰਲੇ ਏਸੀ ਸਾਫ਼ ਕੀਤਾ, ਇਹ ਵਾਲੀ ਅਲਮੀਰਾ ਜਿਹੜੀ ਖਿੜਕੀਆਂ ਅੰਦਰੋਂ ਬਾਹਰੋਂ ਚੰਗੀ ਤਰ੍ਹਾਂ ਸਾਫ਼ ਕਰ ਦਿੱਤੀਆਂ ਸੀਗੀਆਂ। ਅੰਦਰ ਅੰਦਰ ਦੇ ਸਾਰੇ ਹੀ ਸ਼ੀਸ਼ੇ ਜਿਹੜੇ ਸਾਫ਼ ਹੋ ਗਏ ਨੇ, ਬਸ ਬਾਹਰ ਦੇ ਰਹਿ ਗਏ ਨੇ। ਤੇ ਅੱਜ ਕਾਫੀ ਹੱਦ ਤੱਕ ਕੰਮ ਮੇਰਾ ਜਿਹੜਾ ਖਤਮ ਹੋ ਗਿਆ। ਤੇ ਫਿਰ ਮੈਂ ਪਰਦੇ ਜਿਹੜੇ ਇਹ ਉੱਧਰ ਵਾਲੇ ਰੂਮ ਵਾਲੇ ਸੀ ਉਹ ਤੇ ਮੈਂ ਦੇ ਆਈ ਸੀ ਕਿ ਪ੍ਰੈਸ ਕਰਨੇ, ਉਹ ਵੀ ਸ਼ਾਮ ਤੱਕ ਉਹ ਕਹਿੰਦਾ ਸੀ ਦੇ ਦਾਂਗੇ। ਫਿਰ ਮੈਂ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਸੀ ਉਹ ਮੈਂ ਟਿਕਾ ਦਿੱਤੀਆਂ। ਤੇ ਸ਼ੀਸ਼ੇ ਵਗੈਰਾ ਇੱਧਰ ਵਾਲੇ ਸਾਫ਼ ਕਰ ਦਿੱਤੇ। ਤੇ ਅੱਜ ਮੇਰੀ ਬੱਸ ਹੋ ਗਈ, ਕਿਉਂਕਿ ਉੱਪਰ ਥੱਲੇ ਜਾ ਜਾ ਕੇ ਨਾ ਪੌੜੀ ਦੇ ਉੱਤੇ ਚੜ੍ਹ ਚੜ੍ਹ ਕੇ ਤੇ ਨਾ ਮੇਰਾ ਪਿੱਠ ਪੀੜ ਹੋਣ ਲੱਗ ਗਈ ਸੀਗੀ। ਤੇ ਇੱਥੇ ਹਜੇ ਮੈਂ ਇਹੀ ਪੂੰਝ ਕੇ ਇੱਦਾਂ ਹੀ ਰੱਖ ਦਿੱਤਾ ਸਮਾਨ, ਕਿਉਂਕਿ ਇਹਨਾਂ ਦੇ ਕਵਰ ਕੁਵਰ ਮੈਂ ਧੋਤੇ ਹੋਏ ਆ, ਸੁੱਕਣਗੇ ਫੇਰ ਵਿਛਾਵਾਂਗੀ। ਤੇ ਗੱਦਿਆਂ ਦੇ ਕੱਲ੍ਹ ਦੇਖਾਂਗੀ, ਬੈੱਡ ਜਿਹੜਾ ਜੇ ਧੁੱਪ ਲੱਗੀ ਤੇ ਸਾਫ਼ ਕਰਾਂਗੀ। ਤੇ ਮੈਂ ਇਸ ਜਿਹੜਾ ਹਾਂਜੀ ਫਰੈਂਡਸ, ਟਾਈਮ ਇੱਥੇ ਛੇ ਸਾਢੇ ਛੇ ਵਜੇ ਦਾ ਹੋ ਗਿਆ। ਤੁਹਾਨੂੰ ਪਤਾ ਕਿ ਝੱਟ ਹਨੇਰਾ ਹੋ ਜਾਂਦਾ। ਤੇ ਇੱਧਰ ਜਿਹੜੇ ਕੱਪੜੇ ਰਹਿ ਗਏ ਸੀ ਉਹ ਮੈਂ ਧੋ ਕੇ ਪਾ ਦਿੱਤੇ। ਇੱਧਰ ਚਾਦਰਾਂ ਵਗੈਰਾ, ਦਰੀਆਂ ਵਗੈਰਾ, ਇੱਧਰ ਕੁਰਸੀਆਂ ਵਗੈਰਾ ਜਿਹੜੀਆਂ ਧੋਤੀਆਂ ਸੀਗੀਆਂ, ਫੁੱਲ ਵਗੈਰਾ ਧੋਤੇ ਨੇ। ਤੇ ਅੰਦਰ ਚੱਲਦੇ ਹਾਂ। ਜਿਹੜੇ ਕੱਪੜੇ ਪਰਦੇ ਧੋਤੇ ਹੋਏ ਸੀ ਉਹਨਾਂ ਨੂੰ ਮੈਂ ਬੰਨ੍ਹ ਕੇ ਰੱਖਾਂ ਕਿ ਅੱਜ ਉਹ ਕਹਿ ਗਿਆ ਧੋਬੀ ਕੇ ਕੱਲ੍ਹ ਵਰਤਿਆ ਤੇ ਸ਼ਾਇਦ ਮੈਨੂੰ ਲੱਗਦਾ ਉਹਨੇ ਨਹੀਂ ਆਉਣਾ। ਤੇ ਇੱਕ ਰੂਮ ਦੇ ਕਰ ਦਿੱਤੇ, ਮੈਂ ਹੁਣ ਜੋੜ ਕੇ ਰੱਖ ਲਿਆ। ਅੱਜ ਸਵੇਰੇ ਧੋਤੇ ਸੀ, ਇਹ ਪਿੱਲੋ ਧੋਤੇ ਸੀ ਤੇ ਸੁੱਕ ਗਏ, ਬਹੁਤ ਸੋਹਣੇ ਸੁੱਕ ਗਏ, ਐਂ ਵਧੀਆ ਹੋ ਗਏ। ਤੇ ਥੋੜ੍ਹੇ ਜਿਹੇ ਸਿੱਲੇ ਲੱਗਣ ਡੇ ਮੈਨੂੰ ਲੱਗਦਾ ਕਿ ਜਾਂ ਵਰਿਆਮ ਨੇ ਸਿਰ ਰੱਖਤਾ। ਤੇ ਇੱਧਰ ਪਰਦੇ ਕੰਮ, ਇੱਧਰ ਮੈਂ ਕੱਪੜੇ ਜਿਹੜੇ ਧੋਤੇ ਸੀਗੇ ਉਹ ਰੱਖੇ ਹੋਏ ਸਭ ਤੇ ਜੋੜਨ ਵਾਲੇ ਨੇ। ਤੇ ਕਿਚਨ ਦੀ ਗੱਲ ਕਰੀਏ, ਕਿਚਨ 'ਚ ਅੱਜ ਮੈਂ ਸਵੇਰ ਦਾ ਬਹੁਤ ਘੱਟ ਆਈ ਹਾਂ ਕਿ ਤੇ ਹੁਣ ਵੀ ਮੈਂ ਨਹਾਉਣ ਲੱਗੀ ਕਿ ਬਹੁਤ ਡਸਟ ਵਗੈਰਾ ਪਈ ਆ। ਸ਼ਾਮ ਸਾਢੇ ਛੇ ਵੱਜ ਗਏ ਆ ਤੇ ਕੰਮ ਸਵੇਰ ਦੀ ਲੱਗੀ ਹੋਈ ਸੀ, ਬਰਤਨ ਵਗੈਰਾ ਮੈਂ ਸਾਫ਼ ਕਰਕੇ ਰੱਖ ਲਏ ਸੀਗੇ। ਤੇ ਇੱਧਰ ਮੈਂ ਮਾਂਹ ਔਰ ਰਾਜਮਾਂਹ ਜਿਹੜੇ ਨਾ ਭੇਂ ਕੇ ਰੱਖੇ ਹੋਏ ਨੇ, ਮਾਂਹ ਔਰ ਰਾਜਮਾਂਹ, ਇਹਨਾਂ ਦੀ ਦਾਲ ਬਣਾਉਂਦੀ ਹਾਂ, ਇਹਨੂੰ ਰੱਖਦੀ ਹਾਂ। ਤੇ ਇੱਧਰ ਕੱਪੜੇ ਜਿਹੜੇ ਆ ਚੁੱਕੇ ਨੇ, ਆ ਗਏ ਪਰਦੇ, ਤੇ ਇਹਨਾਂ ਨੂੰ ਹੁਣ ਲਗਾਉਂਦੇ, ਇਸ ਰੂਮ 'ਚ ਲਗਾ ਦਿੰਦੇ ਹਾਂ, ਦੇਖਦੇ ਹਾਂ ਹੁਣ। ਮੋਸਟਲੀ ਮਤਲਬ ਕੰਮ ਜਿਹੜਾ ਝਾੜ ਪੂੰਝ ਦਾ ਅੰਦਰਾਂ ਦਾ ਹੋ ਗਿਆ ਸਾਰਾ, ਹੁਣ ਬਸ ਚੀਜ਼ਾਂ ਟਿਕਾਣੀਆਂ ਹੀ ਆ। ਤੇ ਫਿਲਹਾਲ ਛੱਤਾਂ ਝੜ ਗਈਆਂ, ਪੱਖੇ ਵਗੈਰਾ ਸਾਫ਼ ਹੋ ਗਏ। ਹੁਣ ਉਸ ਬੈੱਡ 'ਤੇ ਕੱਪੜੇ ਜਿਹੜੇ ਉਹ ਸੁਕਾਉਣੇ ਨੇ, ਸੁੱਕਣੇ ਪਾਉਣੇ ਨੇ। ਦੇਖਾਂਗੇ ਕੱਲ੍ਹ ਜੇ ਧੁੱਪ ਚੜ੍ਹ ਗਈ ਤਾਂ ਪਹਿਲਾਂ ਇੱਕ ਵਾਰ ਸਾਰੀ ਹੀ ਸਫਾਈ ਕਰ ਲਾਂਗੇ, ਝਾੜੂ ਪੋਚਾ ਚੰਗੀ ਤਰ੍ਹਾਂ ਕਰਕੇ, ਵਿਹੜੇ ਵੂਹੜੇ ਧੋ ਕੇ, ਫਿਰ ਉਸ ਤੋਂ ਬਾਅਦ ਉਸ ਬੈੱਡ ਦੀ ਸਫਾਈ ਕਰਾਂਗੀ। ਸਫਾਈ ਕਰਕੇ ਤੇ ਫਿਰ ਨਾਲ ਨਾਲ ਪਰਦੇ ਲਾ ਲਾਂਗੇ, ਦਰਵਾਜ਼ੇ ਵਗੈਰਾ ਸਾਫ਼ ਕਰਨੇ ਨੇ ਚੰਗੀ ਤਰ੍ਹਾਂ। ਤੇ ਕਿਚਨ ਦਾ ਕੰਮ ਮੇਰਾ ਹਜੇ ਸਾਰਾ ਪਿਆ ਕਿਚਨ ਦਾ, ਕਿ ਅੱਜ ਉੱਧਰ ਵੀ ਝਾੜਿਆ, ਇੱਧਰ ਵੀ ਝਾੜਿਆ ਤੇ ਡਸਟ ਰਸੋਈ 'ਚ ਗਈ ਹੋਈ ਆ। ਤੇ ਅੱਜ ਰਸੋਈ ਡੱਬੇ ਡੁੱਬੇ ਬਿਲਕੁਲ ਨਹੀਂ ਸਾਫ਼ ਹੋਏ। ਹੁਣ ਮੈਂ ਹੌਲੀ ਹੌਲੀ ਕਰਾਂਗੀ, ਪਹਿਲਾਂ ਮੈਂ ਅੰਦਰਾਂ ਦਾ ਕੰਮ ਕਰ ਲਾਂ, ਇਸ ਤੋਂ ਬਾਅਦ ਮੈਂ ਸਾਰੀਆਂ ਅਲਮੀਆ ਅਲਮੀਰਾ ਦੇ ਕੱਪੜੇ ਜਿੰਨੇ ਵੀ ਹੈਗੇ ਆ ਉਹ ਸੈੱਟ ਕਰਕੇ ਸਾਰੇ ਰੱਖਣੇ ਆ। ਤੇ ਉਸ ਤੋਂ ਬਾਅਦ ਮੈਂ ਕਿਚਨ ਦਾ ਦੇਖਾਂਗੀ ਸੈਟਰਡੇ ਜਾਂ ਸੰਡੇ ਨੂੰ, ਜੇ ਵਰਿਆਮ ਨੂੰ ਛੁੱਟੀ ਹੋਈ ਤੇ ਉਸ ਦਿਨ, ਕਿਉਂਕਿ ਬੱਚਾ ਥੋੜ੍ਹਾ ਇੱਦਾਂ ਹੁੰਦਾ ਕਿ ਚੀਜ਼ ਫੜਾ ਦਿੰਦਾ ਅਤੇ ਨਾਲ ਕੰਮ ਕਰਾ ਦਿੰਦਾ ਵਰਿਆਮ, ਅਤੇ ਥੋੜ੍ਹੀ ਹੈਲਪ ਹੋ ਜਾਏਗੀ। ਅਤੇ ਬਸ ਰਸੋਈ ਦਾ ਸਭ ਤੋਂ ਜ਼ਿਆਦਾ ਔਖਾ ਹੋਣਾ, ਬਾਕੀ ਤਕਰੀਬਨ ਸਾਰਾ ਕੰਮ ਕਰ ਲਿਆ। ਲਗਾਤਾਰ ਦੋ ਦਿਨ ਕੰਮ ਕੀਤਾ। ਅਤੇ ਦਰਵਾਜ਼ੇ ਜਿਹੜੇ ਅੰਦਰੋਂ ਸ਼ੀਸ਼ੇ ਵਗੈਰਾ ਅੰਦਰਾਂ ਦੇ ਸਾਰੇ ਸਾਫ਼ ਹੋ ਗਏ ਨੇ, ਬਾਹਰ ਸਾਈਡ 'ਤੇ ਰਹਿ ਗਏ ਨੇ ਬਰਾਂਡਿਆਂ ਦੇ ਅਤੇ ਪਿੱਛੋਂ। ਅਤੇ ਉਹ ਦੇਖਾਂਗੇ ਕੱਲ੍ਹ ਮਾਰਨਿੰਗ ਟਾਈਮ ਜਲਦੀ ਉੱਠ ਕੇ ਅਤੇ ਸਾਰੇ ਬਾਲਕੋਨੀ ਦਾ ਉੱਪਰੋਂ ਅੱਗੋਂ ਝਾੜ ਝੂੜ ਕੇ ਸਾਰੇ ਸ਼ੀਸ਼ੇ ਸਾਫ਼ ਕਰ ਦਾਂਗੀ। ਅਤੇ ਉਸ ਤੋਂ ਬਾਅਦ ਬਾਥਰੂਮ, ਇਹ ਵਾਲਾ ਗੀਜ਼ਰ ਵਗੈਰਾ ਸਾਫ਼ ਕਰਨ ਵਾਲੇ, ਬਾਥਰੂਮ ਦਾ ਗੀਜ਼ਰ ਸਾਫ਼ ਕਰਨਾ ਹੈ, ਕਿਚਨ ਦੇ ਸਾਰੇ। ਅਤੇ ਹੌਲੀ ਹੌਲੀ ਕਰਕੇ ਸਾਰਾ ਕੰਮ ਖਤਮ ਕਰਾਂਗੀ, ਜਦ ਤੱਕ ਦੀਵਾਲੀ ਤੱਕ ਦੀ ਜਿਹੜੇ ਨਾ ਸਫਾਈਆਂ ਹੋ ਜਾਣਗੀਆਂ। ਅਤੇ ਇੱਧਰ ਟਰੰਕਾਂ ਦੇ ਵਿੱਚ ਇੱਕ ਨਾ ਮੇਰੇ ਕੱਪੜੇ ਕੁੱਪੜੇ ਪਏ ਨੇ, ਉਹਨਾਂ ਨੂੰ ਵੀ ਸੁਕਾਉਣਾ ਹੈ। ਇਸ ਵਾਰ ਜਿੰਨੇ ਵੀ ਅੰਦਰ ਪਏ ਕੱਪੜੇ ਸੁਕਾ ਕੇ ਫੇਰ ਹੀ ਰੱਖਣੇ, ਕਿਉਂਕਿ ਵਾਈਟ ਫਿਸ਼ ਹੁੰਦੀ ਨਾ ਜਿਹੜੀ, ਉਹ ਮੈਨੂੰ ਕੱਲ੍ਹ ਟੈਚੀ ਇੱਕ 'ਚੋਂ ਨਾ ਨਿਕਲੀ ਸੀ, ਕੱਲ੍ਹ ਕੱਪੜੇ ਕੱਢੇ ਅਤੇ ਉਹ 'ਚ ਨਾ ਵਾਈਟ ਫਿਸ਼ ਹੁੰਦੀ, ਅਤੇ ਉਹਦੇ ਨਾਲ ਨਾ ਮੈਂ ਪਿਓਰ ਦੇ ਦੁਪੱਟੇ ਜਿਹੜੇ ਖਾਧੇ ਜਾਂਦੇ ਆ, ਮੇਰੀ ਮੰਮੀ ਦੱਸਦੇ ਹੁੰਦੇ ਸੀਗੇ। ਅਤੇ ਵੈਸੇ ਤਾਂ ਮੈਂ ਫਨਾਈਲ ਦੀਆਂ ਗੋਲੀਆਂ ਬੰਨ੍ਹ ਕੇ ਪਾ ਦਿੰਦੀ ਹਜੇ ਬੈੱਡਾਂ ਦੇ, ਇਸ ਬੈੱਡ ਵਿੱਚ ਪਾਉਣੀਆਂ ਨੇ ਅਤੇ ਉਹ ਸਾਰੀਆਂ ਅਲਮਾਰੀਆਂ 'ਚ ਰੱਖ ਦਾਂਗੀ ਮੈਂ। ਅਤੇ ਚਲੋ ਕੰਮ ਕਰੀਏ। ਹੁਣ ਮੈਂ ਰੱਖਾਂ ਦਾਲ, ਦਾਲ ਪਹਿਲਾਂ ਬਣਾ ਲੈਂਦੇ ਹਾਂ ਅਤੇ ਨਾਲ ਰਾਈਸ ਬਣਾ ਲੈਂਦੇ ਹਾਂ। ਮਾਂਹ ਛੋ ਮਾਂਹ ਰਾਜਮਾਂਹ ਦੀ ਦਾਲ ਬਣਾਵਾਂਗੀ ਅਤੇ ਨਾਲ ਫਿਰ ਉਸ ਦੇ ਨਾਲ ਪਰਦੇ ਲਾਵਾਂਗੀ। ਪਰਦੇ ਲਾ ਕੇ ਉਸ ਤੋਂ ਬਾਅਦ ਮੈਂ ਕੇਸੀ ਇਸ਼ਨਾਨ ਕਰਾਂਗੀ। ਇੱਦਾਂ ਨਹੀਂ ਮੈਂ ਸੌਣਾ, ਕਿਉਂਕਿ ਬਹੁਤ ਸਵੇ ਸਵੇਰੇ ਤਾਂ ਅਸੀਂ ਕੇਸੀ ਇਸ਼ਨਾਨ ਕਰਦੇ ਹੀ ਹਾਂ, ਪਰ ਹੁਣ ਇੰਨਾ ਡਸਟ ਵਗੈਰਾ ਪਈ ਆ ਹੈ ਨਾ, ਦੋ ਤਿੰਨ ਵਾਰੀ ਤਾਂ ਝਾੜੂ ਪੋਚਾ ਹੀ ਲੱਗ ਗਿਆ ਅੱਜ ਇੰਨਾ, ਅਤੇ ਬਹੁਤ ਕੰਮ ਕੀਤਾ ਅੱਜ। ਅਤੇ ਚਲੋ ਮਿਲਦੇ ਹਾਂ, ਰੱਖ ਲਈਏ ਫਿਰ ਮਾਂਹ ਦੀ ਦਾਲ ਨੂੰ ਅਤੇ ਫਿਰ।
ਅਤੇ ਇੱਥੇ ਮੈਂ ਦਾਲ ਵਗੈਰਾ ਰੱਖ ਆਈ ਸੀਗੀ ਕੁੱਕਰ 'ਚ ਅਤੇ ਰਾਈਸ ਰੱਖ ਦਿੱਤੇ ਸੀ ਬਣਨ ਵਾਸਤੇ। ਅਤੇ ਫਿਰ ਵਰਿਆਮ ਨੂੰ ਕਿਹਾ ਇੱਧਰ ਇਸ ਕਮਰੇ 'ਚ ਨਾ ਕੱਪ ਪਰਦੇ ਲਗਾ ਦੇ, ਅਤੇ ਵਰਿਆਮ ਨੇ ਪਰਦੇ ਇੱਥੇ ਲਗਾ ਦਿੱਤੇ ਸੀ ਸਾਰੇ। ਅਤੇ ਇਹ ਹੀ ਕਿ ਫਿਰ ਬਾਹਰ ਨਾ ਸਾਰਾ ਦਿਖਦਾ ਬਹੁਤ ਦੂਰ ਤੱਕ, ਅਤੇ ਪਰਦੇ ਲੱਗੇ ਹੋਣ ਫਿਰ ਠੀਕ ਰਹਿੰਦਾ। ਅਤੇ ਇੱਥੇ ਵਰਿਆਮ ਨੇ ਇੰਨੀ ਹੈਲਪ ਕਰਾ ਦਿੱਤੀ। ਅਤੇ ਇਸ ਤੋਂ ਬਾਅਦ ਮੈਂ ਆ ਗਈ ਸੀ ਕਿਚਨ 'ਚ ਅਤੇ ਦਾਲ ਮੇਰੀ ਬਣ ਗਈ ਸੀਗੀ ਅਤੇ ਮੈਂ ਤੜਕਾ ਲਾਉਣ ਲੱਗੀ ਸੀ। ਲਸਣ ਜਿਹੜਾ ਮੈਂ ਪਹਿਲਾਂ ਵੀ ਦਾਲ ਦੇ ਨਾਲ ਹੀ ਪਾ ਦਿੱਤਾ ਸੀ ਥੋੜ੍ਹਾ ਜਿਹਾ ਨਾ, ਥੋੜ੍ਹਾ ਮੈਂ ਲਸਣ ਛਿੱਲ ਕੇ, ਮਾਂਹ ਦੀ ਦਾਲ ਹੈ, ਇਹਦੇ ਵਿੱਚ ਲਸਣ ਅਦਰਕ ਜ਼ਿਆਦਾ ਹੀ ਪੈਂਦਾ। ਅਤੇ ਇੱਥੇ ਮੈਂ ਚਲੋ ਤੜਕਾ ਪਹਿਲਾਂ ਮੈਂ ਲਾ ਲਾਂ। ਅਤੇ ਟਾਈਮ ਇੱਥੇ ਸਾਢੇ ਸੱਤ ਦਾ ਹੋ ਗਿਆ ਸੀਗਾ। ਫਿਰ ਮੈਂ ਦਾਲ ਨੂੰ ਤੜਕਾ ਲਾਇਆ ਅਤੇ ਫਿਰ ਇਸ ਤੋਂ ਬਾਅਦ ਮੈਂ ਹਜੇ ਨਹਾਉਣਾ ਸੀ, ਕਿਉਂਕਿ ਮੈਨੂੰ ਪੂਰੀ ਡਸਟ ਜਿਹੜੀ ਮੇਰੇ ਸਰੀਰ ਉੱਤੇ ਪਈ ਹੋਈ ਸੀਗੀ। ਅਤੇ ਮੈਂ ਕਿਹਾ ਚਲੋ ਦਾਲ ਨੂੰ ਤੜਕਾ ਲੱਗ ਜੇ, ਫਿਰ ਇਸ ਤੋਂ ਬਾਅਦ ਮੈਂ ਵਾਸ਼ਰੂਮ ਵਗੈਰਾ ਸਾਫ਼ ਕਰ ਲਾਂਗੀ ਨਾਲ ਹੀ, ਕਿਉਂਕਿ ਕੰਮ ਜਦੋਂ ਦੀਵਾਲੀ ਦੀਆਂ ਸਫਾਈਆਂ ਤੁਹਾਨੂੰ ਪਤਾ ਕਰੋ ਤਾਂ ਕੰਮ ਬਹੁਤ ਜ਼ਿਆਦਾ ਉਲਝ ਜਾਂਦੇ ਨੇ। ਅਤੇ ਇੱਥੇ ਹੁਣ ਇਸ ਟਾਈਮ 'ਤੇ ਮੈਂ ਪੋਚੇ ਲਗਾ ਕੇ ਸਾਰੇ ਫੇਰ ਵਿਹਲੀ ਹੋਈ ਸੀਗੀ। ਅਤੇ ਫਿਰ ਦਾਲ ਮਾਂਹ ਅਤੇ ਰਾਜਮਾਂਹ ਦੇ ਜਿਹੜੇ ਮੈਂ ਸਵੇਰ ਦੀ ਭਿਉਂਈ ਹੋਈ ਸੀ ਅਤੇ ਬਹੁਤ ਜਲਦੀ ਬਣ ਗਈ, ਦੋ ਵਿਸਲਾਂ ਦੇ ਵਿੱਚ ਹੀ ਦਾਲ ਜਿਹੜੀ ਹੈ ਫਿਊਚਰਾ ਕੁੱਕਰ 'ਚ ਬਣ ਗਈ ਸੀ। ਅਤੇ ਫਿਰ ਮੈਂ ਤੜਕਾ ਲਗਾਉਣ ਲੱਗ ਗਈ, ਤੜਕਾ ਲਗਾ ਕੇ ਨਾਲ ਰਾਈਸ ਬਣਾ ਲਏ ਸੀਗੇ। ਅਤੇ ਫਿਰ ਇਸ ਤੋਂ ਬਾਅਦ ਮੈਂ ਕਿਹਾ ਚਲੋ ਰੋਟੀ ਜੇ ਕਿਸੇ ਨੇ ਖਾਣੀ ਹੋ ਤਾਂ ਖਾ ਲੈਣਗੇ, ਕਿਉਂਕਿ ਬਣਾਉਣ ਦਾ ਤਾਂ ਆਪਣਾ ਫਰਜ਼ ਹੁੰਦਾ ਕਿ ਕਈ ਵਾਰੀ ਨਾ ਇੱਦਾਂ ਹੁੰਦਾ ਕਿ ਦਿਲ ਨਹੀਂ ਕਰਦਾ ਕੁਛ ਬਣਾਉਣ ਨੂੰ, ਕਿ ਦਾਲ ਸਬਜ਼ੀ ਵੈਸੇ ਪਈ ਸੀ, ਫੁਲਕੇ ਬਣਾਉਣ ਨੂੰ ਬਿਲਕੁਲ ਨਹੀਂ ਸੀ ਮਨ ਕਰ ਰਿਹਾ, ਬਹੁਤ ਥਕਾਵਟ ਹੋ ਚੁੱਕੀ ਸੀਗੀ। ਅਤੇ ਵਰਿੰਦਰ ਕਹਿੰਦੇ ਤੂੰ ਰਾਈਸ ਬਣਾ ਲਾ ਕੋਈ ਨਹੀਂ। ਮੈਂ ਕਿਹਾ ਰਾਈਸ ਕਾਹਦੇ ਨਾਲ ਖਾਓਗੇ? ਫਿਰ ਮੈਂ ਦਾਲ ਜਿਹੜੀ ਭਿਉਂਈ ਸੀ ਉਹੀ ਮੈਂ ਧਰ ਦਿੱਤੀ ਕਿ ਇੱਥੇ ਹਿੰਮਤ ਬਿਲਕੁਲ ਨਹੀਂ ਸੀ। ਅਤੇ ਹੈਲਪਰ ਤੋਂ ਬਿਨਾਂ ਕੰਮ ਕੀਤਾ ਅੱਜ ਇਸ ਵਾਰ ਅਤੇ ਬਹੁਤ ਹੀ ਆਨੰਦ ਆਇਆ, ਕਿਉਂਕਿ ਜੇ ਅਸੀਂ ਹੈਲਪਰ ਤੋਂ ਵੀ ਕੰਮ ਕਰਦੇ, ਨਾਲ ਨਾਲ ਸਾਨੂੰ ਰਹਿਣਾ ਪੈਂਦਾ, ਇੱਥੋਂ ਇਹ ਕਰ ਲਓ, ਉਹ ਕਰ ਲਓ, ਨਾਲ ਕੰਮ ਕਰਨਾ ਤਾਂ ਪੈਂਦਾ, ਪਰ ਜਿਹੜਾ ਆਪ ਕੰਮ ਕਰੋ ਅਤੇ ਬਹੁਤ ਅੱਛੇ ਢੰਗ ਨਾਲ। ਅਤੇ ਹੁਣ ਦੋਨੋਂ ਰੂਮ ਇੰਨੇ ਵਧੀਆ ਕਲੀਨ ਹੋ ਗਏ ਸੀ ਨਾ, ਅਤੇ ਹੁਣ ਇਹ ਵਾ ਕਲੀਨ ਤਾਂ ਹੋ ਗਏ, ਪਰਦੇ ਵੀ ਸਾਰੇ ਧੁੱਪ ਗਏ ਅਤੇ ਜਿਹੜਾ ਕੰਮ ਕਰਨ ਵਾਲਾ ਸੀ ਅੰਦਰਾਂ ਦਾ ਮੁੱਕ ਗਿਆ। ਅਤੇ ਹੁਣ ਰਹਿ ਗਈਆਂ ਅਲਮੀਰਾ। ਅਲਮੀਰਾ ਨੂੰ ਸਾਫ਼ ਕਰਕੇ ਜਿਹੜੇ ਅੰਦਰ ਦੇ ਕੱਚ ਵਾਲੇ ਭਾਂਡੇ ਆ ਉਹਨਾਂ ਨੂੰ ਸਾਫ਼ ਕਰਾਂਗੀ ਅਤੇ ਕਿਚਨ ਮੈਂ ਲਾਸਟ ਵਿੱਚ ਹੀ ਕਰਾਂਗੀ। ਕਿਚਨ ਦਾ ਕੰਮ ਬਹੁਤ ਜ਼ਿਆਦਾ ਹੋ ਜਾਣਾ ਕਿ ਦੋ ਤਿੰਨ ਦਿਨ ਮੈਨੂੰ ਕਿਚਨ 'ਚ ਲੱਗ ਹੀ ਜਾਣੇ ਕਿ ਉਹ ਸਾਫ਼ ਕਰਦੇ ਨੂੰ, ਕਿਉਂਕਿ ਮੈਂ ਸਾਰੀਆਂ ਚੀਜ਼ਾਂ ਬਾਹਰ ਕੱਢ ਕੇ ਹੀ ਹੀ ਸਾਫ਼ ਕਰਦੀ ਹੁੰਦੀ ਹਾਂ, ਕਿਉਂਕਿ ਕਿਚਨ ਧੋਣੀ ਪੈਂਦੀ ਹੈ, ਟਾਈਲਾਂ ਟੂਲਾਂ ਚੰਗੀ ਤਰ੍ਹਾਂ ਧੋ ਕੇ, ਜਿਹੜੇ ਰੈਕ ਨੇ ਇਹਨਾਂ ਨੂੰ ਉਤਾਰ ਕੇ ਚੰਗੀ ਤਰ੍ਹਾਂ ਅਤੇ ਬਾਹਰ ਰੱਖ ਕੇ ਧੋ ਕੇ ਧੁੱਪ 'ਚ ਫਿਰ ਸੁੱਕ ਜਾਂਦੇ ਅਤੇ ਭਾਂਡੇ ਜਿਹੜੇ ਲਿਸ਼ਕ ਜਾਂਦੇ, ਬਹੁਤ ਸੋਹਣੇ ਡੱਬੇ ਵਗੈਰਾ। ਇੱਕ ਵਾਰੀ ਸਾਲ 'ਚ ਤਾਂ ਸਫਾਈ ਕਰਨੀ ਹੁੰਦੀ ਅਤੇ ਫਿਰ ਹੁੰਦਾ ਕਿ ਚੰਗੀ ਤਰ੍ਹਾਂ ਜਿਹੜੀ ਨਾ ਸਫਾਈ ਕਰ ਹੀ ਦਈਏ। ਅਤੇ ਦਾਲ ਬਣ ਕੇ ਤਿਆਰ ਇੰਨੀ ਵਧੀਆ ਹੋ ਗਈ। ਅਤੇ ਇਸ ਅੱਜ ਨਾ ਮੈਂ ਰਾਜਮਾਂਹ ਅਤੇ ਜਿਹੜੇ ਮਾਂਹ ਦੀ ਦਾਲ ਭੇਈ, ਅਤੇ ਜਦੋਂ ਇਹ ਛੇ ਪੰਜ ਛੇ ਘੰਟੇ ਭਿੱਜੀ ਰਹੀ ਅਤੇ ਇਸ ਤੋਂ ਬਾਅਦ ਨਾ ਇਹਦਾ ਬਲੈਕ ਬਲੈਕ ਸਾਰਾ ਹੀ ਉੱਤੇ ਉਤਰ ਗਿਆ, ਇੱਦਾਂ ਲੱਗੇ ਜਿੱਦਾਂ ਗਰੀਨ ਮੂੰਗੀ ਦੀ ਦਾਲ ਹੁੰਦੀ ਹੈ, ਇੱਦਾਂ ਲੱਗ ਰਹੀ ਸੀ। ਅਤੇ ਇੱਥੇ ਮੈਂ ਭਾਂਡੇ ਵਗੈਰਾ ਜਿਹੜੇ ਮਾਂਜੇ ਸੀ, ਕੜਾਹੀਆਂ ਕੜੂਹੀਆਂ ਮਾਂਜ ਮੂੰਜ ਕੇ ਥੋੜ੍ਹਾ ਥੋੜ੍ਹਾ ਕਰਕੇ ਅਤੇ ਮੈਂ ਅੰਦਰ ਰੱਖੀ ਜਾ ਰਹੀ ਹਾਂ, ਕੱਚ ਦਾ ਸਮਾਨ ਵੀ ਨਾਲੋਂ ਨਾਲ। ਅਤੇ ਮੈਂ ਕਿਹਾ ਫਿਰ ਲਗਾ ਦਾਂਗੇ ਕਿ ਡਸਟ ਬਹੁਤ ਪੈਂਦੀ ਹੈ ਫਿਰ ਇਸ ਤਰ੍ਹਾਂ ਕਿਚਨ ਵਿੱਚ। ਅਤੇ ਮੈਂ ਅੱਜ ਰੱਦੀ ਵੀ ਦਿੱਤੀ ਕਾਫੀ ਕੱਢੀ ਹੋਈ ਆ, ਕੱਲ੍ਹ ਭਾਈ ਨੂੰ ਸੱਦਿਆ ਅਤੇ ਕੱਲ੍ਹ ਦੇਵਾਂਗੀ ਰੱਦੀ ਨੂੰ, ਅਤੇ ਮੈਂ ਬਾਹਰ ਕੱਢ ਦਿੱਤੀ ਆ। ਅਤੇ ਉਹੀ ਨਾ ਦੀਵਾਲੀ 'ਤੇ ਸਫਾਈ ਜਦੋਂ ਕਰਨੀ ਹੋਏ ਤਾਂ ਬਹੁਤ ਸਾਰਾ ਜਿਹੜਾ ਕੂੜਾ ਕਬਾੜ ਜਿਹੜਾ ਅੰਦਰਾਂ 'ਚੋਂ ਜਿਹੜੀਆਂ ਚੀਜ਼ਾਂ ਨਹੀਂ ਚਾਹੀਦੀਆਂ ਉਹ ਕੱਢਣੀਆਂ ਪੈਂਦੀਆਂ। ਅਤੇ ਹੁਣ ਹੌਲੀ ਹੌਲੀ ਕੰਮ ਕਰਦਿਆਂ ਹਫ਼ਤਾ ਇੱਕ ਲੱਗ ਹੀ ਜਾਣਾ ਅਤੇ ਕੰਮ ਕਰਦਿਆਂ ਨੂੰ। ਅਤੇ ਅਗਰ ਤੁਹਾਨੂੰ ਥੋੜ੍ਹੀ ਜਿਹੀ ਵੀਡੀਓ ਮੇਰੀ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼ ਸਾਰੇ ਜਾਣੇ, ਸਕਿੱਪ ਨਾ ਕਰਿਆ ਕਰੋ, ਐਡ ਨੂੰ ਬਿਲਕੁਲ ਸਕਿੱਪ ਨਾ ਕਰਿਆ ਕਰੋ ਅਤੇ ਹਾਈਪ ਵੀ ਕਰ ਦਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਉਹ ਦਿਲੋਂ ਹੀ ਮੈਨੂੰ ਪਿਆਰ ਕਰਦੀਆਂ ਨੇ ਔਰ ਬਹੁਤ ਅੱਛੇ ਤਰੀਕੇ ਨਾਲ। ਅਗਰ ਚੈਨਲ 'ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਜੇ ਵੀਡੀਓ ਫੁੱਲ ਵਾਚ ਕਰਿਆ ਕਰੋ। ਨਵੇਂ ਜਿਹੜੇ ਵੀ ਆ ਨਾਲ ਸਾਡੇ ਨਾਲ ਜੁੜ ਰਹੇ ਨੇ, ਵੀਡੀਓ ਨੂੰ ਜ਼ਰੂਰ ਫੁੱਲ ਵਾਚ ਕਰਿਆ ਕਰੋ। ਅਤੇ ਅੱਜ ਦਾ ਵਲੌਗ ਅਸੀਂ ਇੱਥੇ ਹੀ ਖਤਮ ਕਰਾਂਗੇ। ਮਿਲਦੇ ਹਾਂ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Okay, bye bye, take care.